ਕੱਲ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਹੈ। ਤਾਂ ਜਿਹੜੀ ਫੋਰਸ ਹੁੰਦੀ ਸੀ ਉਹ ਬਿਲਕੁਲ ਐਕਟਿਵ ਹੁੰਦੀ ਸੀਗੀ, ਤਾਂ ਉਹਨਾਂ ਦੀਆਂ ਜਿਹੜੀਆਂ ਗੰਨਾਂ ਸੀਗੀਆਂ ਬਿਲਕੁਲ ਹੀ ਸਾਈਡ ਨੂੰ ਤਾਣ ਕੇ ਰੱਖੀਆਂ ਜਾਂਦੀਆਂ ਸੀ। ਜਾਵਾਂਗੇ ਕਿਵੇਂ, ਤਰੀਕਾ ਕੀ ਹੋਏਗਾ ਜਾਣ ਦਾ? ਦੇਖੋ, ਉਹ ਪਿੱਛੇ ਹਟਣ ਲਈ ਤਿਆਰ ਨਹੀਂ।
ਸਾਡਾ ਖਾਣ ਪੀਣ ਦਾ ਸਾਧਨ ਟਰੈਕਟਰ ਹੈ ਜੀ, ਅਸੀਂ ਟਰੈਕਟਰ ਤੇ ਹੀ ਆਉਂਗੇ।
ਜਦੋਂ ਸਰਕਾਰ ਮੰਨ ਨਹੀਂ ਰਹੀ, ਪਹਿਲਾਂ ਦਿੱਲੀ ਬੈਠੇ ਰਹੇ ਹਾਂ 13 ਦਿਨ।
ਟਰੈਕਟਰ ਗੱਡੇ ਆ ਸਾਡੇ, ਗੱਡਿਆਂ ਤੇ ਤਾਂ ਆਏ ਆ ਇਹ।
ਇਹ ਹਰਿਆਣਾ ਸਰਕਾਰ ਨੇ ਸਾਨੂੰ ਕਿਹਾ ਹੈਗਾ ਵੀ ਅਸੀਂ ਟਰੈਕਟਰਾਂ ਦੇ ਵਿੱਚ ਡੀਜ਼ਲ ਨਹੀਂ ਪੈਣ ਦੇਣਾ। ਸਾਡੇ ਕੋਲ ਆ ਡੀਜ਼ਲ, ਅਸੀਂ ਆਪਣੀਆਂ ਟਰਾਲੀਆਂ ਦੇ ਵਿੱਚ ਆਪਣੇ ਡਰਮ ਭਰ ਕੇ ਰੱਖ ਕੇ ਲੈ ਕੇ ਆਏ ਆ।
ਤੇ ਹਾਰ ਕੇ 11 ਨੂੰ ਤੁਰ ਕੇ ਕਾਫਲੇ ਬਣਾ ਕੇ ਫਿਰ 13 ਨੂੰ ਇੱਥੇ ਬਾਰਡਰ ਜਾ ਗਏ ਆ। ਸਾਨੂੰ ਕੋਈ ਡੱਕ ਨਹੀਂ ਸਕਦੀ ਸਾਨੂੰ, ਇਹ ਸਾਡੇ ਵਾਸਤੇ ਖੇਡਾਂ ਵਾ।
ਅਸੀਂ ਸਬਰ ਨਾਲ ਜਾਵਾਂਗੇ, ਸਤਨਾਮ ਵਾਹਿਗੁਰੂ ਕਰਦੇ ਜਾਵਾਂਗੇ, ਜਿੰਨੀਆਂ ਇਹਨਾਂ ਸਾਡੇ ਕੋਲ ਕੁਰਬਾਨੀਆਂ ਲੈਣੀਆਂ ਲੈ ਲੈਣ।
ਕਿਸਾਨਾਂ ਵੱਲੋਂ ਦਿੱਲੀ ਕੂਚ ਦੇ ਸੱਦਾ ਸਿਰਫ ਭਾਰਤ ਸਰਕਾਰ ਦੇ ਮੰਤਰੀਆਂ ਨਾਲ ਲਗਭਗ 4 ਮੀਟਿੰਗਾਂ ਬੇਸਿੱਟਾ ਰਹਿਣ ਤੋਂ ਬਾਅਦ ਕਿਸਾਨਾਂ ਨੇ ਮੁੜ ਦਿੱਲੀ ਨੂੰ ਕੂਚ ਕਰਨ ਦਾ ਸੱਦਾ ਦਿੱਤਾ ਹੈ। ਕੱਲ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਹੈ। ਹੁਣ ਜੇਕਰ ਮੰਨਿਆ ਜਾਵੇ ਤਾਂ 20 ਤੋਂ 21 ਘੰਟੇ ਦਿੱਲੀ ਕੂਚ ਦੇ ਸੱਦੇ ਨੂੰ ਬਾਕੀ ਪਏ ਨੇ। ਉਸ ਤੋਂ ਪਹਿਲਾਂ ਕਿਸਾਨਾਂ ਨੇ ਪਹਿਲ ਕਰਦਿਆਂ ਇਸ ਸਾਈਡ ਤੇ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਨੇ ਉਹ ਖੇਤਾਂ 'ਚ ਬੈਠੇ ਨੇ। ਮੈਂ ਮੇਰੇ ਕੈਮਰਾਮੈਨ ਮਿੱਤਰ ਨੂੰ ਕਹਾਂਗਾ ਕਿ ਜ਼ਰੂਰ ਦਿਖਾਣ ਨੀਚੇ ਕਿ ਕਾਫੀ ਦਿਨ ਪਹਿਲਾਂ ਇੱਥੇ ਕਿਸਾਨ ਬੈਠੇ ਹੁੰਦੇ ਸੀਗੇ ਨੀਚੇ ਖੇਤਾਂ ਦੇ ਵਿੱਚ। ਸੋ ਕਿਸਾਨਾਂ ਨੇ ਪਹਿਲ ਕਰਦਿਆਂ ਆਪਣੇ ਜਿਹੜੇ ਕਿਸਾਨ ਨੇ, ਸਾਥੀ ਨੇ, ਉਹਨਾਂ ਨੂੰ ਵਾਪਸ ਬੁਲਾ ਲਿਆ ਸੀ। ਪਰ ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਸਰਕਾਰ ਨੇ ਕਿਸਾਨਾਂ ਵਾਲੇ ਜੇ ਖੇਤਾਂ ਦੇ ਬਿਲਕੁਲ ਸਾਹਮਣੇ ਨਦੀ ਦੇ ਪਰਲੇ ਪਾਸੇ ਜਿਹੜੀ ਪੈਰਾ ਮਿਲਟਰੀ ਫੋਰਸ ਹੈ ਉਸ ਨੂੰ ਤਾਇਨਾਤ ਕਰ ਦਿੱਤਾ ਹੈ। ਸੋ ਕੈਮਰਾਮੈਨ ਮੇਰੇ ਸਾਥੀ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾਉਣ ਕਿ ਸਾਹਮਣੇ ਤੁਸੀਂ ਦੇਖੋਗੇ ਕਿ ਬਾਰਡਰ ਦੇ ਨਾਲ ਨਾਲ, ਬਾਰਡਰ ਦੇ ਪੁਲਾਂ ਦੇ ਨਾਲ ਨਾਲ ਬਿਲਕੁਲ ਨਦੀ ਦੇ ਨੀਚੇ ਜਿਹੜੀ ਨਦੀ ਹੈਗੀ ਆ, ਨਦੀ ਦੇ ਪਰਲੇ ਸਾਈਡ ਜਿਹੜਾ ਰਸਤਾ ਹੈਗਾ ਉੱਥੇ ਪੈਰਾ ਮਿਲਟਰੀ ਫੋਰਸ ਜਿਹੜੀ ਤਾਇਨਾਤ ਕਰ ਦਿੱਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਪੈਰਾ ਮਿਲਟਰੀ ਫੋਰਸ ਹੈ ਉੱਥੇ ਬੈਠੀ ਹੈ। ਸੋ ਉਹਨਾਂ ਦਾ ਬੈਠਣ ਦਾ ਮਕਸਦ ਇਹੀ ਹੈ ਕਿ ਅਗਰ ਕੱਲ 11 ਵਜੇ ਜੇਕਰ ਕਿਸਾਨ ਨੇ ਜਿਹੜੇ ਉਹ ਨਦੀ ਦੇ ਵਿੱਚ ਦੀ ਜਾਣ ਦੀ ਕੋਸ਼ਿਸ਼ ਕਰਦੇ ਆ, ਪੈਦਲ ਨਿਕਲਣ ਦੀ ਕੋਸ਼ਿਸ਼ ਕਰਦੇ ਆ ਜਾਂ ਆਪੋ ਆਪਣੇ ਟਰੈਕਟਰ ਜਾਂ ਹੋਰ ਸਾਧਨਾਂ ਰਾਹੀਂ ਖੇਤਾਂ ਵਿੱਚੋਂ ਹੋ ਕੇ ਨੀਚੇ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਦਾ ਜਿਹੜਾ ਮੁਕਾਬਲਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਆ ਜਾਂ ਉਹਨਾਂ ਦਾ ਜਿਹੜਾ ਸਾਹਮਣਾ ਉਹ ਉੱਥੋਂ ਨੀਚੇ ਤੋਂ, ਨਦੀ ਦੇ ਨੀਚੇ ਤੋਂ ਕੀਤਾ ਜਾਵੇ। ਸੋ ਉਸ ਤੋਂ ਬਿਨਾਂ ਜੇਕਰ ਇੱਧਰ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਮੁੜ ਤੋਂ ਜਿਹੜੇ ਇੱਥੋਂ ਹੈਗੇ ਆ ਬਾਰਡਰ ਤੇ ਹਰਿਆਣਾ ਸਰਕਾਰ ਨੇ ਜਿਹੜੀਆਂ ਕਿੱਲਾਂ ਨੇ ਉਹ ਲਗਾ ਦਿੱਤੀਆਂ ਨੇ, ਤਾਰਾਂ ਲਗਾਈਆਂ ਹੋਈਆਂ ਨੇ, ਪਰ ਜਿਹੜੀ ਹਰਿਆਣਾ ਫੋਰਸ ਹੈ ਉਹ ਪਹਿਲਾਂ ਨਾਲੋਂ ਕੁਝ ਨਰਮ ਜਾਪਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿਸਾਨ ਹਾਲ ਦੀ ਘੜੀ ਅੱਗੇ ਨਹੀਂ ਵਧਣ ਵਾਲੇ, ਕਿਸਾਨ ਕੱਲ 11 ਵਜੇ ਤੋਂ ਪਹਿਲਾਂ ਅੱਗੇ ਨਹੀਂ ਜਾਣਗੇ। ਸੋ ਇਸ ਕਰਕੇ ਜਿਹੜੀ ਉਹਨਾਂ ਦੀ ਫੋਰਸ ਹੈ, ਹਰਿਆਣਾ ਪੁਲਿਸ ਹੈ, ਆਰਪੀਐਫ ਹੈ, ਜਾਂ ਸੀਆਰਪੀ ਜਿਹੜੀ ਵੀ ਲੱਗੀ ਹੋਈ ਹੈ, ਉਹ ਬਿਲਕੁਲ ਆਰਾਮ ਕਰ ਰਹੇ ਨੇ, ਆਰਾਮ ਨਾਲ ਬੈਠੇ ਨੇ। ਅਗਰ ਜੇਕਰ ਅਸੀਂ ਇਸ ਤੋਂ ਪਹਿਲਾਂ ਦੇਖਦੇ ਸੀਗੇ, 2 ਦਿਨ ਪਿੱਛੇ ਦੀ ਗੱਲ ਕਰੀਏ ਤਾਂ ਜਿਹੜੀ ਫੋਰਸ ਹੁੰਦੀ ਸੀ ਉਹ ਬਿਲਕੁਲ ਐਕਟਿਵ ਹੁੰਦੀ ਸੀਗੀ, ਤਾਂ ਉਹਨਾਂ ਦੀਆਂ ਜਿਹੜੀਆਂ ਗੰਨਾਂ ਸੀਗੀਆਂ ਬਿਲਕੁਲ ਇਸ ਸਾਈਡ ਨੂੰ ਤਾਣ ਕੇ ਰੱਖੀਆਂ ਜਾਂਦੀਆਂ ਸੀ। ਪਰ ਅੱਜ ਦੀ ਗੱਲ ਕਰੀਏ ਤਾਂ ਜਿਹੜੇ ਜਵਾਨ ਨੇ ਪਰਲੀ ਸਾਈਡ ਹਰਿਆਣਾ ਪੁਲਿਸ ਦੇ, ਉਹ ਬਿਲਕੁਲ ਆਰਾਮ ਫਰਮਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿਸਾਨ ਹੁਣ ਅੱਗੇ ਨਹੀਂ ਵਧਣ ਵਾਲਾ। ਸੋ ਜੇਕਰ ਇਸ ਸਾਈਡ ਦੀ ਗੱਲ ਕਰੀਏ ਪੰਜਾਬ ਦੀ, ਸੋ ਪੰਜਾਬ ਇਸ ਸਮੇਂ ਪੰਜਾਬ ਦੇ ਜਿਹੜੇ ਕਿਸਾਨ ਨੇ, ਜਿਹੜੇ ਬਜ਼ੁਰਗ ਕਿਸਾਨ ਨੇ ਜਾਂ ਜਿਹੜੇ ਸਿਆਣਾ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ 'ਚ ਇੱਕ ਕਿ ਸਿਆਣੇ ਕਿਸਾਨ, ਉਹਨਾਂ ਨੂੰ ਅੱਗੇ ਲਿਖਿਆ, ਉਹਨਾਂ ਨੂੰ ਜਿਹੜੀ ਕਮਾਂਡ ਆ ਉਹ ਦਿੱਤੀ ਹੋਈ ਆ। ਕਿਉਂ? ਕਿਉਂਕਿ ਜਿਹੜਾ ਨੌਜਵਾਨ ਕਿਸਾਨ ਆ ਜਿਹੜਾ ਉਹ ਥੋੜਾ ਜਿਹਾ ਕਈ ਵਾਰ ਹਾਈਪਰ ਹੋ ਜਾਂਦਾ ਜਾਂ ਉਹ ਕੋਸ਼ਿਸ਼ ਕਰਦਾ ਕਿ ਅੱਗੇ ਵਧਿਆ ਜਾਵੇ, ਪਰ ਹੁਣ ਇਹਨਾਂ ਨੇ ਇੱਕ ਤਾਰ ਲਗਾ ਦਿੱਤੀ ਹੈ, ਇੱਕ ਪੈਰਾਮੀਟਰ ਹੈ ਜਿਹੜਾ ਉਹ ਸਥਾਪਿਤ ਕਰਦਾ ਕਿ ਇੱਥੋਂ ਕੋਈ ਵੀ ਅੱਗੇ ਨਹੀਂ ਜਾਏਗਾ। ਸੋ ਜਿਹੜੇ ਕਿਸਾਨ ਨੇ, ਬਜ਼ੁਰਗ ਕਿਸਾਨਾਂ ਨੂੰ ਅੱਗੇ ਕੀਤਾ ਜਾਇਆ। ਸੋ ਇਸ ਤੋਂ ਇਲਾਵਾ ਕੁਝ ਮਹਿਲਾਵਾਂ ਵੀ ਖੜੀਆਂ ਨੇ ਜਿਹੜੀਆਂ ਕਿਸਾਨਾਂ ਦੇ ਨਾਲ ਤਾਇਨਾਤ ਕੀਤੀਆਂ ਤਾਂ ਕਿ ਕੋਈ ਵੀ ਮਹਿਲਾ ਜਿਹੜੀ ਉਹ ਵੀ ਇਸ ਤਾਰ ਤੋਂ ਅੱਗੇ ਨਾ ਵੱਧ ਸਕੇ। ਸੋ ਮੇਰੇ ਨਾਲ ਇੱਥੇ ਗੱਲਬਾਤ ਕਰਦੇ ਹਾਂ ਆਪਾਂ ਕਿ ਕੁਝ ਮਹਿਲਾ ਕਿਸਾਨ ਵੀ ਮੌਜੂਦ ਨੇ। ਮਾਤਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਰਾਜਪੁਰੇ ਤੋਂ, ਪਟੇੜੀ ਤੋਂ ਆਏ ਹਾਂ ਜੀ।
ਕਿਸਾਨ ਯੂਨੀਅਨ ਸੰਬੰਧ ਤੋਂ ਤੁਸੀਂ?
ਹਾਂਜੀ।
ਓਕੇ, ਤੇ ਤੁਸੀਂ ਕੀ ਦੇਖਦੇ ਹੋ, ਕੱਲ ਸਵੇਰੇ 11 ਵਜੇ ਕਿਸਾਨ ਯੂਨੀਅਨ ਨੇ ਸੱਦਾ ਦਿੱਤਾ ਕਿ ਆਪਾਂ ਅੱਗੇ ਵਧਣਾ, ਤੁਹਾਨੂੰ ਕੀ ਲੱਗਦਾ ਕਿ ਕਿਸ ਰੂਪ ਦੇ ਵਿੱਚ ਅੱਗੇ ਜਾਣਾ ਚਾਹੀਦਾ? ਤੁਸੀਂ ਨਾਲ ਜਾਣ ਲਈ ਤਿਆਰ ਹੋ?
ਹਾਂਜੀ, ਅਸੀਂ ਜਾਣ ਲਈ ਤਿਆਰ ਹਾਂ ਨਾਲ।
ਤੁਹਾਨੂੰ ਕੀ ਲੱਗਦਾ, ਪੈਦਲ ਜਾਣਾ ਚਾਹੀਦਾ ਜਾਂ ਟਰੈਕਟਰ ਤੇ ਜਾਣਾ ਚਾਹੀਦਾ ਜਾਂ ਸ਼ਾਂਤੀ ਕਿਸ ਤਰ੍ਹਾਂ ਜਾਣਾ ਚਾਹੀਦਾ?
ਟਰੈਕਟਰਾਂ ਹੀ ਜਾਉਂਗੇ ਜਦ ਅਸੀਂ ਮਸ਼ੀਨਰੀ ਆਪਣੀ ਲੈ ਕੇ ਆਏ ਹਾਂ ਨਾ, ਉਹਦਾ ਅਸੀਂ ਹਾਂ ਟਰੈਕਟਰਾਂ ਪਰ ਜਾਉਂਗੇ।
ਟਰੈਕਟਰਾਂ ਤੇ ਹੀ ਜਾਣਾ ਚਾਹੀਦਾ ਸਾਨੂੰ ਆਪਣੇ। ਅਸੀਂ ਟਰੈਕਟਰਾਂ ਤੇ ਹੀ ਅੱਗੇ ਜਾਵਾਂਗੇ ਜੀ।
ਹਰਿਆਣਾ ਸਰਕਾਰ ਕਹਿੰਦੀ ਹੈ ਕਿ ਤੁਸੀਂ ਬੱਸਾਂ ਤੇ ਆ ਜਾਓ, ਟਰੇਨਾਂ ਤੇ ਆ ਜਾਓ, ਪਰ ਟਰੈਕਟਰ ਨਾ ਲੈ ਕੇ ਆਓ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਿਲਕੁਲ ਨਹੀਂ, ਸਾਡਾ ਸਾਧਨ ਟਰੈਕਟਰ ਹੈ ਜੀ। ਸਾਡਾ ਖਾਣ ਪੀਣ ਦਾ ਸਾਧਨ ਟਰੈਕਟਰ ਹੈ ਜੀ। ਅਸੀਂ ਟਰੈਕਟਰ ਤੇ ਹੀ ਆਉਂਗੇ।
ਟਰੈਕਟਰ ਤੇ ਜਾਓਗੇ ਤੇ ਕੱਲ ਜਿਹੜਾ 11 ਵਜੇ ਤੁਸੀਂ ਨਾਲ ਜਾਓਗੇ, ਤਿਆਰੀ ਹੈ ਪੂਰੀ?
ਹਾਂਜੀ, ਤਿਆਰੀ ਹੈ ਜੀ, ਤਿਆਰੀ ਹੈ ਜੀ।
ਹਾਂਜੀ ਹਾਂਜੀ, ਪੂਰੀ ਤਿਆਰੀ ਕਰਕੇ ਆਏ ਹਾਂ ਜੀ।
ਹਾਂਜੀ, ਆਉਂਗੇ ਜੀ ਅਸੀਂ ਕੱਲ੍ਹ ਵੀ ਆਉਂਗੇ।
ਸੋ ਇਹ ਮਹਿਲਾ ਕਿਸਾਨ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਟਰੈਕਟਰਾਂ ਤੇ ਜਾਵਾਂਗੇ ਕਿਉਂਕਿ ਟਰੈਕਟਰਾਂ ਦੇ ਵਿੱਚ ਸਾਡਾ ਰਾਸ਼ਨ ਆ ਕਈ ਕਈ ਮਹੀਨਿਆਂ ਦਾ, ਸੋ ਇਸ ਕਰਕੇ ਟਰੈਕਟਰਾਂ ਤੇ ਜਾਵਾਂਗੇ। ਬਾਬਾ ਜੀ, ਤੁਸੀਂ ਕੀ ਕਹੇ, ਕੱਲ ਜਿਹੜਾ 11 ਤਰੀਕ ਦਾ ਸਵੇਰੇ 11 ਵਜੇ ਦਾ ਸੱਦਾ ਦਿੱਤਾ ਹੈ, ਤੁਹਾਨੂੰ ਕੀ ਲੱਗਦਾ ਕਿ ਕਿਸਾਨ ਯੂਨੀਅਨ ਜਿਹੜਾ ਸੱਦਾ ਬਿਲਕੁਲ ਠੀਕ ਹੈ?
ਹਾਂ ਜੀ, ਉਹ ਬਿਲਕੁਲ ਠੀਕ ਆ। ਜਦੋਂ ਸਰਕਾਰ ਮੰਨ ਨਹੀਂ ਰਹੀ, ਪਹਿਲਾਂ ਦਿੱਲੀ ਬੈਠੇ ਰਹੇ ਹਾਂ 13 ਦਿਨ, ਉਹ ਸਾਰੀਆਂ ਮੰਗਾਂ ਮੰਗ ਕੇ ਹੁਣ ਉਹ ਮੁੱਕਰ ਰਹੀ ਆ। ਜ਼ਿਆਦਾ ਸਾਡੀਆਂ ਮੰਗਾਂ ਮੰਨਦੇ ਨਹੀਂ, ਕੱਲ੍ਹ ਨੂੰ 11 ਵਜੇ ਸਾਨੂੰ ਜਦੋਂ ਸਾਡੇ ਲੀਡਰਾਂ ਨੇ ਸੁਨੇਹਾ ਦਿੱਤਾ, ਫਿਰ ਅਸੀਂ ਟੱਪਾਂਗੇ।
ਜਿਹੜਾ ਹਰਿਆਣਾ ਸਰਕਾਰ ਨੇ ਇੱਕ ਸੱਦਾ ਦਿੱਤਾ ਕਿਸਾਨਾਂ ਨੂੰ, ਉਹ ਕਹਿੰਦੇ ਆ ਜਾਓ, ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਪਰ ਟਰੈਕਟਰ ਨਹੀਂ ਲੈ ਕੇ ਆਉਣੇ।
ਟਰੈਕਟਰ ਸਾਡਾ ਕਿੱਤਾ ਹੀ ਇਹ ਆ, ਕਿਸਾਨ ਦਾ ਹੈ ਹੀ ਜਿਹੜਾ ਸਾਡਾ ਇਹੀ ਜਹਾਜ਼ ਆ ਸਾਡਾ।
ਟਰੈਕਟਰ ਸਾਡੇ ਗੱਡੇ ਆ, ਟਰੈਕਟਰ ਗੱਡੇ ਆ ਸਾਡੇ, ਗੱਡਿਆਂ ਤੇ ਤਾਂ ਆਏ ਆ ਇਹ। ਜਿਵੇਂ ਗੱਡੇ ਚਲਾਏ ਸਰਕਾਰ ਕਹਿੰਦੀ ਗੱਡੇ ਆ ਇਹ, ਤੇ ਅਸੀਂ ਟਰੈਕਟਰ ਬਣਾ ਕਿਵੇਂ ਜਾਵਾਂਗੇ ਬਚਾ ਕੇ?
ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਟਰੈਕਟਰਾਂ ਤੋਂ ਡਰ ਲੱਗਦਾ?
ਨਹੀਂ, ਅਸੀਂ ਤਾਂ ਰਾਸ਼ਨ ਪਾਣੀ ਸਾਡੇ ਲੈ ਕੇ ਕਿਵੇਂ ਜਾਵਾਂਗੇ ਅਸੀਂ ਟਰਾਲੀਆਂ ਤੋਂ ਲਾਹ ਕੇ ਮੱਥਾਂ ਤੇ ਰਾਸ਼ਨ ਪਾਣੀ?
ਸਰਕਾਰ ਨੂੰ ਲੱਗਦਾ ਵੀ ਟਰੈਕਟਰਾਂ ਤੋਂ ਡਰ ਲੱਗਦਾ?
ਤੇ ਡਰ ਹੀ ਲੱਗਦਾ ਤੇ ਸਾਡੇ ਟਰੈਕਟਰ ਵੜ ਨਹੀਂ ਦਿੰਦੇ।
ਵੀ ਟਰੈਕਟਰ ਬਣਾਓ।
ਸੋ ਇਹ ਬਜ਼ੁਰਗ ਕਿਸਾਨ ਨੇ, ਕਹਿੰਦੇ ਨੇ ਵੀ
ਦੇਖੋ ਜੀ, ਜਿਸ ਤਰ੍ਹਾਂ ਗਰਮੀ ਹੁੰਦੀ ਆ ਜਾਂ ਅੱਜ ਜਿਸ ਤਰ੍ਹਾਂ ਹੁਣ ਬਰਸਾਤ ਦਾ ਮੌਸਮ ਆ, ਮੌਸਮ ਖਰਾਬ ਹੋ ਰਿਹਾ, ਤੇ ਸਾਨੂੰ ਕਿਹੜਾ ਅਸੀਂ ਇੱਥੇ ਕਮਰਿਆਂ ਦੇ ਵਿੱਚ ਰਹਿ ਰਹੇ ਆ।
ਟਰਾਲੀਆਂ ਪੈਂਦੇ ਨੇ।
ਸਾਡੀਆਂ ਟਰਾਲੀਆਂ ਦੇ ਉੱਪਰ ਅਸੀਂ ਤਰਪਾਲਾਂ ਪਾਈਆਂ ਹੋਈਆਂ ਵਾ। ਸਾਡੀਆਂ ਟਰਾਲੀਆਂ ਦੇ ਵਿੱਚ ਸੁੱਕਾ ਰਾਸ਼ਨ ਆ, 6-6 ਮਹੀਨੇ ਦਾ ਰਾਸ਼ਨ ਆ ਸਾਡੇ ਕੋਲ। ਇਹ ਹਰਿਆਣਾ ਸਰਕਾਰ ਨੇ ਸਾਨੂੰ ਕਿਹਾ ਹੈਗਾ ਵੀ ਅਸੀਂ ਟਰੈਕਟਰਾਂ ਦੇ ਵਿੱਚ ਡੀਜ਼ਲ ਨਹੀਂ ਪੈਣ ਦੇਣਾ। ਸਾਡੇ ਕੋਲ ਆ ਡੀਜ਼ਲ, ਅਸੀਂ ਆਪਣੀਆਂ ਟਰਾਲੀਆਂ ਦੇ ਵਿੱਚ ਆਪਣੇ ਡਰਮ ਭਰ ਕੇ ਰੱਖ ਕੇ ਲੈ ਕੇ ਆਏ ਆ।
ਜੇ ਡੀਜ਼ਲ ਖਤਮ ਹੋਗਾ, ਤੁਹਾਡੇ ਕੋਲ ਪੂਰੀ
ਸਾਡੇ ਕੋਲ ਪੂਰੀ ਬਿਲਕੁਲ ਸਮਰੱਥਾ ਜੀ। ਅਸੀਂ ਆਰਾਮ ਨਾਲ ਆਪਣੀ ਦਿੱਲੀ ਜਾਣਾ, ਆਪਣੇ ਪ੍ਰਧਾਨ ਮੰਤਰੀ ਕੋਲ ਜਾਣਾ, ਆਪਣੇ ਪ੍ਰਧਾਨ ਮੰਤਰੀ ਕੋਲੋਂ ਆਪਣੇ ਜਿਹੜੇ ਬਣਦੇ ਹੱਕ ਆ, ਉਹ ਜਿਹੜੇ ਮੰਗੀਆਂ ਮੰਗਾਂ ਇਹਨਾਂ ਨੇ, ਉਹ ਲਾਗੂ ਕਰਾਉਣੀਆਂ ਆਪਾਂ।
ਸੋ ਇਹ ਕਿਸਾਨ ਨੇ, ਕਿਸਾਨਾਂ ਦਾ ਕਹਿਣਾ ਕਿ ਬੇਸ਼ੱਕ ਸਾਨੂੰ ਹਰਿਆਣਾ ਸਰਕਾਰ ਨੇ ਸੱਦਾ ਦਿੱਤਾ ਕਿ ਬੱਸ ਤੇ ਆ ਜਾਓ, ਟ੍ਰੇਨ ਤੇ ਆ ਜਾਓ, ਪਰ ਟਰੈਕਟਰ ਨਹੀਂ ਲੈ ਕੇ ਆਣੇ। ਪਰ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੇ ਟਰੈਕਟਰ ਹੈ ਉਹ ਸਾਡਾ ਇੱਕ ਸਾਧਨ ਹੈ, ਜਿਹਨੂੰ ਕਹਿੰਦੇ ਨੇ ਕਿਸਾਨਾਂ ਦਾ ਗੱਡਾ, ਅਸੀਂ ਆਪਣੇ ਗੱਡੇ ਤੇ ਜਾਣਾ। ਔਰ ਉਹਨਾਂ ਨੇ ਇੱਕ ਹੋਰ ਵੱਡੀ ਗੱਲ ਕਹੀ ਹੈ ਕਿ ਬੇਸ਼ੱਕ ਕਿਸਾਨਾਂ ਨੇ ਆਪਣੇ ਜਿਹੜੇ ਪੈਟਰੋਲ ਪੰਪ ਆ ਹਰਿਆਣਾ ਦੇ ਵਿੱਚ ਉਹ ਕੁਝ ਬੰਦ ਕਰ ਦਿੱਤੇ ਨੇ, ਜਾਂ ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਡੀਜ਼ਲ ਨਹੀਂ ਮਿਲੇਗਾ। ਕਿਸਾਨਾਂ ਦਾ ਕਹਿਣਾ ਕਿ ਸਾਡੇ ਡਰਮ ਭਰੇ ਹੋਏ ਨੇ 2-2 ਤੋਂ 5-500 ਲੀਟਰ ਦੇ ਜਿਹੜੇ ਡੀਜ਼ਲ ਹੈ ਉਹ ਅਸੀਂ ਧਰਿਆ ਹੋਇਆ ਤੇ ਸਾਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਕੋਈ ਕਮੀ ਹੈਗੀ ਹੈ ਉਹ ਨਹੀਂ ਆਏਗੀ। ਕਿਸੇ ਵੀ ਕਿਸਾਨ ਦਾ ਕੋਈ ਟਰੈਕਟਰ ਹੈਗਾ, ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਮੀ ਨਹੀਂ ਆਉਣ ਦਿੱਤੀ ਜਾਏਗੀ ਤੇ ਡੀਜ਼ਲ ਜਾਂ ਹੋਰ ਜਿੰਨਾ ਵੀ ਰਾਸ਼ਨ ਆ ਉਹ ਸਾਡੇ ਕੋਲ ਬਿਲਕੁਲ ਸਫੀਸ਼ੀਐਂਟ ਹੈ। ਭਾਜੀ, ਕਿਹੜਾ ਪਿੰਡ ਹੈਗਾ, ਤੁਸੀਂ ਕਿਹੜਾ ਪਿੰਡ ਹੈ, ਕਿੱਥੋਂ ਆਏ ਹੋ?
ਮੇਰਾ ਪਿੰਡ ਖੋਜਕੀਪੁਰ, ਸਤਨਾਮ ਸਿੰਘ ਮੇਰਾ ਨਾਂ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਤੋਂ। ਤੁਸੀਂ ਕਿੰਨੇ ਦਿਨ ਤੋਂ ਬੈਠੇ ਹੋ ਇੱਥੇ?
ਅਸੀਂ ਇੱਥੇ 11 ਤੋਂ ਤੁਰੇ ਆ, 13 ਨੂੰ ਇੱਥੇ ਆ ਗਏ ਆ ਜੀ।
ਉਸ ਦਿਨ ਤੋਂ ਹੀ ਅੱਜ ਤੱਕ ਉਰੇ?
ਹਾਂਜੀ, ਇੱਥੇ ਆ ਜੀ, ਸਾਡੀ ਪੱਕੀ ਡਿਊਟੀ ਹੈ।
ਤੁਹਾਨੂੰ ਲੱਗਦਾ ਵੀ ਜਿਹੜਾ ਕੱਲ ਯੂਨੀਅਨ ਨੇ ਇੱਕ ਫੈਸਲਾ ਕਰ ਲਿਆ ਕਿ 11 ਵਜੇ ਜਾਣਾ ਹੈ, ਤੇ ਤੁਹਾਨੂੰ ਲੱਗਦਾ ਫੈਸਲਾ ਸਹੀ ਹੈ?
ਹਾਂਜੀ, ਬਿਲਕੁਲ ਸਹੀ ਹੈ ਜੀ। ਹਾਂਜੀ, ਦੇਖੋ ਅਸੀਂ ਸਰਕਾਰ ਨੂੰ ਅੱਜ ਤੋਂ ਤੇ ਜਦੋਂ ਤੋਂ ਜਿੱਤ ਕੇ ਗਏ ਆ ਉਦੋਂ ਤੋਂ ਕਹਿੰਦੇ ਰਹੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਵਾ, ਉਹ ਸਾਨੂੰ ਸਾਡੇ ਜਿਹੜੇ ਹੱਕ ਸਾਨੂੰ ਦੇ ਦਿਓ।
ਕੀ
ਸਰਕਾਰ ਨਹੀਂ ਦਿੱਤੇ। ਫਿਰ ਮਹੀਨੇ ਪਿਛਲੇ ਤੋਂ ਅਸੀਂ ਐਲਾਨ ਕਰਤਾ ਵੀ ਅਸੀਂ 13 ਤਰੀਕ ਨੂੰ ਦਿੱਲੀ ਪਹੁੰਚਣਾ ਵਾ, ਤੇ ਸਰਕਾਰ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ ਤੇ ਹਾਰ ਕੇ 11 ਨੂੰ ਤੁਰ ਕੇ ਕਾਫਲੇ ਬਣਾ ਕੇ ਫਿਰ 13 ਨੂੰ ਇੱਥੇ ਬਾਰਡਰ ਜਾ ਗਏ ਆ। ਤੇ ਸਰਕਾਰ ਨੇ ਅਗਲੇ ਬੰਨੇ ਸਾਡੇ ਵਾਸਤੇ ਸਵਾਗਤ ਵਾਸਤੇ ਗਿੱਲ ਗੱਡੇ ਆ, ਕੰਕਰੀਟ ਗੱਡੀ ਆ, ਤੇ ਆਹ ਸਾਡੇ ਵਾਸਤੇ ਸਵਾਗਤ ਸਾਡਾ ਕਰਨ ਦੇ ਸਾਡਾ ਸਵਾਗਤ।
ਹੁਣ ਜਾਵਾਂਗੇ ਕਿਵੇਂ, ਤਰੀਕਾ ਕੀ ਹੋਏਗਾ ਜਾਣ ਦਾ? ਦੇਖੋ, ਉਹ ਪਿੱਛੇ ਹਟਣ ਲਈ ਤਿਆਰ ਨਹੀਂ ਕਿ ਅਸੀਂ ਤੁਹਾਨੂੰ ਲੰਘਣ ਦੇ ਰਸਤਾ ਨਹੀਂ ਦੇ ਰਹੇ। ਤੁਸੀਂ ਲੰਘੋਗੇ ਕਿਵੇਂ, ਰਸਤਾ ਕੀ ਹੈ ਤੁਹਾਡੇ ਕੋਲ?
ਵੇਖੋ ਜੀ, ਅਸੀਂ ਬਾਜਾਂ ਦੇ ਪੋਤੇ ਆ, ਸਾਨੂੰ ਪਿੱਛੋਂ ਜਥੇਬੰਦੀਆਂ ਦਾ ਸਾਡੇ ਸੂਬਾ ਆਗੂ ਦਾ ਆਰਡਰ ਆ ਗਿਆ ਵੀ ਜਾਣਾ ਤੇ ਅਸੀਂ ਲੰਘ ਕੇ ਵਿਖਾਵਾਂਗੇ। ਸਾਨੂੰ ਕੋਈ ਡੱਕ ਨਹੀਂ ਸਕਦੀ ਸਾਨੂੰ, ਇਹ ਸਾਡੇ ਵਾਸਤੇ ਖੇਡਾਂ ਵਾ।
ਟਰੈਕਟਰ ਲੈ ਕੇ ਜਾਓਗੇ?
ਬਿਲਕੁਲ ਹਾਂਜੀ, ਟਰੈਕਟਰ ਖੜਾ ਕੇ ਆਪ ਹੀ ਜਾਵਾਂਗੇ, ਗੱਡੀਆਂ ਵੀ ਲੈ ਕੇ ਜਾਵਾਂਗੇ।
ਅਸੀਂ ਸਬਰ ਨਾਲ ਜਾਵਾਂਗੇ, ਸਤਨਾਮ ਵਾਹਿਗੁਰੂ ਕਰਦੇ ਜਾਵਾਂਗੇ। ਜਿੰਨੀਆਂ ਇਹਨਾਂ ਸਾਡੇ ਕੋਲ ਕੁਰਬਾਨੀਆਂ ਲੈਣੀਆਂ ਲੈ ਲੈਣ, ਅਸੀਂ ਜ਼ਬਰ ਨਹੀਂ ਕਰਨਾ, ਜ਼ਬਰ ਸਾਡੇ ਤੇ ਇਹਨਾਂ ਨੇ ਕਰਨਾ। ਅਸੀਂ ਸਬਰ ਨਾਲ ਕਰਨ ਜਾਣਾ, ਸਤਨਾਮ ਵਾਹਿਗੁਰੂ ਕਰਦੇ।
ਸੋ ਕਿਸਾਨ ਨੇ, ਕਿਸਾਨਾਂ ਦਾ ਕਹਿਣਾ ਕਿ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਜਿਹੜਾ ਉਹ ਸਬਰ ਨਾਲ ਕੀਤਾ ਜਾਏਗਾ। ਸੋ ਅਸੀਂ ਕੱਲ ਹਰ ਹਾਲਤ ਦੇ ਵਿੱਚ ਜਿਹੜਾ ਇਹ ਬਾਰਡਰ ਆ ਇਹ ਕ੍ਰੋਸ ਕਰਾਂਗੇ। ਅਸੀਂ ਆਪਣੇ ਗੱਡੀਆਂ, ਟਰੈਕਟਰ, ਟਰਾਲੀਆਂ, ਜਿਹਨੂੰ ਕਿਸਾਨ ਦਾ ਗੱਡਾ ਕਿਹਾ ਜਾਂਦਾ, ਉਹ ਲੈ ਕੇ ਨਿਕਲਾਂਗੇ ਤੇ ਉਹਦੇ ਰਾਹੀਂ ਇੱਥੋਂ ਜਿਹੜਾ ਬਾਰਡਰ ਹੈ ਇਹ ਕ੍ਰੋਸ ਕੀਤਾ ਜਾਏਗਾ। ਸੋ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਜਿੰਨਾ ਮਰਜ਼ੀ ਸਰਕਾਰ ਸਾਡੇ ਤੇ ਜ਼ੁਲਮ ਕਰੇ, ਅਸੀਂ ਕਿਸੇ ਹਾਲਤ ਵਿੱਚ ਵੀ ਬੈਕ ਨਹੀਂ ਹਟਾਂਗੇ, ਪਿੱਛੇ ਨਹੀਂ ਹਟਣਾ ਤੇ ਅਸੀਂ ਇੱਥੋਂ ਬਾਰਡਰ ਕ੍ਰਾਸ ਕਰਕੇ ਹੀ ਅੱਗੇ ਨਿਕਲਣਾ ਹੈ। ਸੋ ਕਿਸਾਨ ਕਹਿੰਦੇ ਨੇ ਕਿ ਸਰਕਾਰ ਅਗਰ ਸਾਡੀਆਂ ਮੰਗਾਂ ਅੱਜ ਮੰਨ ਲਵੇ ਤਾਂ ਅਸੀਂ ਅੱਜ ਹੀ ਇੱਥੋਂ ਵਾਪਸ ਆਪਣਾ ਜਿਹੜਾ ਮੋਰਚਾ ਉਹ ਫਤਿਹ ਕਰਨ ਲਈ ਤਿਆਰ ਹਾਂ, ਪਰ ਬਿਨਾਂ ਮੰਗਾਂ ਮੰਨਿਆ ਜਾਂ ਬਿਨਾਂ ਮੰਗਾਂ ਨੂੰ ਮਨਾਏ ਤੋਂ ਵਾਪਸੀ ਦਾ ਕੋਈ ਹੱਲ ਨਹੀਂ ਗਾ, ਕੋਈ ਰਸਤਾ ਨਹੀਂ ਗਾ ਸਾਡੇ ਕੋਲੋਂ ਕਿ ਅਸੀਂ ਮੰਗਾਂ ਮਨਾਉਣ ਤੋਂ ਬਿਨਾਂ ਜਿਹੜਾ ਹੈਗਾ ਤੋਂ ਵਾਪਸ ਹੋ ਜਾਈਏ। ਸੋ ਮੈਂ ਇਸ ਸਾਈਡ ਤੇ ਵੀ ਤੁਹਾਨੂੰ ਦਿਖਾਣਾ ਕਿ ਜਿਹੜੇ ਇੱਕ ਘੱਗਰ ਦਾ ਉਹ ਸਾਈਡ ਸੀ ਜਿੱਥੇ ਪਹਿਲਾਂ ਦਿਖਾਇਆ ਸੀ, ਇੱਕ ਇਹ ਰਸਤਾ ਹੈਗਾ ਘੱਗਰ ਦਾ ਜਿਹੜਾ ਪੁਲ ਹੈ, ਪੁਲ ਦੇ ਬਿਲਕੁਲ ਨੀਚੇ ਜਿਹੜੇ ਨੌਜਵਾਨ ਨੇ, ਕਿਸਾਨ ਵੱਡੀ ਗਿਣਤੀ ਦੇ ਵਿੱਚ ਇਸ ਸਾਈਡ ਤੇ ਖੜੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਨੇ ਉਹ ਨੀਚੇ ਆ ਰਹੇ ਆ। ਨੀਚੇ ਪਹਿਲਾਂ ਤਾਂ ਕਾਫੀ ਦੂਰ ਤੱਕ ਕਿਸਾਨ ਉੱਥੇ ਤੱਕ ਬੈਠੇ ਸੀ, ਪਰ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਵਾਪਸ ਬੁਲਾ ਲਿਆ। ਵਾਪਸ ਬੁਲਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਅੱਗੇ ਨਹੀਂ ਵਧੇਗਾ ਜਿੰਨੀ ਦੇਰ ਕਿਸਾਨ ਯੂਨੀਅਨ, ਕਿਸਾਨ ਆਗੂਆਂ ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਤੱਕ ਕੋਈ ਵੀ ਜਿਹੜਾ ਕਿਸਾਨ ਹੈ ਜਾਂ ਕੋਈ ਵੀ ਜਿਹੜਾ ਨੌਜਵਾਨ ਆ ਉਹ ਅੱਗੇ ਨਹੀਂ ਜਾਏਗਾ ਕਿਸਾਨ ਜਥੇਬੰਦੀਆਂ ਕੋਲ। ਸੋ ਇਸ ਸਾਈਡ ਤੇ ਵੀ ਤੁਸੀਂ ਦੇਖ ਰਹੇ ਹੋ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਦੂਰ ਤੱਕ ਜ਼ੂਮ ਕਰ ਦੇਣ ਇੱਕ ਵਾਰ, ਉਹ ਸਾਹਮਣੇ ਫੋਰਸ ਇੱਧਰ ਲੱਗੀ ਹੋਈ ਆ, ਜਿਹੜੀ ਪੈਰਾ ਮਿਲਟਰੀ ਫੋਰਸ ਆ ਇਸ ਸਾਈਡ ਤੇ ਵੀ ਲਗਾਈ ਗਈ ਆ, ਕਿਉਂਕਿ ਇਹਨਾਂ ਨੂੰ ਇਸ ਸਾਈਡ ਤੋਂ ਵੀ ਸਰਕਾਰ ਨੂੰ ਡਰ ਹੈ ਕਿ ਸ਼ਾਇਦ ਕਿਸਾਨ ਘੱਗਰ ਦੇ ਵਿੱਚੋਂ ਦੀ ਹੋ ਕੇ ਪੈਦਲ ਜਾਂ ਆਪਣੇ ਟਰੈਕਟਰ ਰਾਹੀਂ ਇਸ ਸਾਈਡ ਦੀ ਜਿਹੜਾ ਹਰਿਆਣਾ ਬਾਰਡਰ ਕ੍ਰਾਸ ਨਾ ਕਰ ਜਾਣ। ਸੋ ਇਸ ਕਰਕੇ ਇਹਨਾਂ ਨੇ ਇਸ ਰਸਤੇ ਦੇ ਉੱਪਰ ਵੀ ਜਿਹੜੀ ਫੋਰਸ ਹੈ ਉਹ ਲਗਾਈ ਹੋਈ ਹੈ। ਸੋ ਇਹ ਕੱਲ 11 ਵਜੇ ਦੇਖਣ ਵਾਲਾ ਹੋਏਗਾ ਕਿ ਕਿੰਨੀ ਦੇਰ ਤੱਕ ਇਸ ਪੁਲ ਨੂੰ ਜਿਹੜਾ ਕ੍ਰਾਸ ਜਿਹੜਾ ਕਰਨ ਦੇ ਟਾਈਮ ਲੱਗੇਗਾ। ਸੋ ਕੱਲ ਸਵੇਰੇ 11 ਵਜੇ ਜੋ ਵੀ ਸਮਾਂ ਹੋਏਗਾ, ਕੱਲ 11 ਵਜੇ ਦਰਸ਼ਕਾਂ ਨੂੰ ਦੁਬਾਰਾ ਫਿਰ ਇੱਥੋਂ ਸਾਰੀ ਜਿਹੜੀ ਇੱਥੋਂ ਦੀ ਬਾਰਡਰ ਕਰਨ ਦੀ ਜਿਹੜੀ ਹੈਗੀ ਆ ਨਾਲ ਉਹ ਦਿਖਾਇਆ ਜਾਏਗਾ। ਸੋ ਹੁਣ ਜਿਹੜੇ ਇੱਥੋਂ ਦੇ ਕਿਸਾਨ ਨੇ ਉਹ ਲਗਾਤਾਰ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਕਿਸਾਨਾਂ ਵੱਲੋਂ ਜਾਪ ਕੀਤਾ ਜਾ ਰਿਹਾ, ਲਗਾਤਾਰ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ, ਪਾਠ ਕੀਤਾ ਜਾ ਰਿਹਾ। ਸੋ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਕੱਲ ਨੂੰ ਸਵੇਰੇ 11 ਵਜੇ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਹੀ ਅੱਗੇ ਜਿਹੜਾ ਦਿੱਲੀ ਦੇ ਜਿਹੜੇ ਇਹਦੇ ਸ਼ੰਭੂ ਦਾ ਬਾਰਡਰ ਆ ਉਹਨੂੰ ਕ੍ਰਾਸ ਕਰਾਂਗੇ। ਗੁਰਮੁਖ ਸਿੰਘ ਰੁਪਾਣਾ, Chardikla Time TV.